ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਜਾ ਰਹੇ ਹਾਂ ਪਿੰਡ ਚੱਕ ਫਤਿਹ ਸਿੰਘ ਵਾਲਾ, ਜਿਹੜਾ ਕੋਈ ਬਠਿੰਡਾ ਤੋਂ ਤਕਰੀਬਨ ਕੋਈ 24 ਕਿਲੋਮੀਟਰ ਦੂਰੀ ਤੇ ਹੈ, ਜਿੱਥੇ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹੈ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਦੀਆਂ ਉਹ ਪਵਿੱਤਰ ਨਿਸ਼ਾਨੀਆਂ ਹਾਲੇ ਵੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਤੇ ਆਓ ਆਪਾਂ ਅੱਜ ਉਸ ਨਿਸ਼ਾਨੀਆਂ ਦੇ ਦਰਸ਼ਨਦਾਰੇ ਤੁਹਾਨੂੰ ਕਰਾਵਾਂਗੇ। ਅਸੀਂ ਇਸ ਵਕਤ ਖੜੇ ਹੋਏ ਹਾਂ ਪੁੱਚੋ ਰੋਡ ਦੇ ਉੱਤੇ। ਇਹ ਜੋ ਤੁਸੀਂ ਰੋਡ ਦੇਖ ਰਹੇ ਹੋ, ਇਹ ਬਠਿੰਡਾ ਤੋਂ ਬਰਨਾਲੇ ਵੱਲ ਨੂੰ ਜਾ ਰਿਹਾ ਹੈ। ਅਸੀਂ ਇਸ ਵਕਤ ਖੜੇ ਹੋਏ ਹਾਂ ਪੁੱਚੋ ਖੁਰਦ ਤੇ। ਪੁੱਚੋ ਖੁਰਦ ਤੋਂ ਜਿਹੜਾ ਚੱਕ ਫਤਿਹ ਸਿੰਘ ਵਾਲਾ ਨੂੰ ਰਸਤਾ ਮੁੜਦਾ ਹੈ, ਤੇ ਆਓ ਆਪਾਂ ਚੱਲਦੇ ਹਾਂ। ਇਹ ਜੋ ਤੁਸੀਂ ਸਾਈਨ ਬੋਰਡ ਦੇਖ ਰਹੇ ਹੋ, ਇਹ ਸਾਈਨ ਬੋਰਡ Gurudwara sahib ਜੀ ਦਾ ਇੱਥੇ ਲੱਗਿਆ ਹੋਇਆ ਹੈ। ਇੱਥੋਂ ਹੀ ਜਿਹੜਾ ਰਸਤਾ ਮੁੜਦਾ ਹੈ ਚੱਕ ਫਤਿਹ ਸਿੰਘ ਵਾਲਾ ਪਿੰਡ ਨੂੰ। ਤੇ ਆਓ ਆਪਾਂ ਚੱਲਦੇ ਹਾਂ ਇਸ ਰਸਤੇ ਤੋਂ ਹੁੰਦੇ ਹੋਏ ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਜੀ ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਸੰਗਤ ਜੀ, ਹਰ ਪਾਸੇ ਤੁਹਾਨੂੰ ਜਿਹੜਾ ਹੈ ਸਾਈਨ ਬੋਰਡ ਮਿਲ ਜਾਣਗੇ ਜਾਣ ਵਾਸਤੇ। ਇਹ ਜੋ ਪਿੰਡ ਹੈ, ਪਿੰਡ ਚੱਕ ਫਤਿਹ ਸਿੰਘ ਵਾਲਾ ਹੀ ਹੈ। ਇਸੇ ਪਿੰਡ ਦੇ ਵਿੱਚ ਹੀ Gurudwara sahib ਸੁਸ਼ੋਭਿਤ ਹੈ। ਤੇ ਅਸੀਂ ਲਗਭਗ ਜਿਹੜਾ ਹੈ Gurudwara sahib ਜੀ ਦੇ ਨੇੜੇ ਪਹੁੰਚ ਗਏ ਹਾਂ। ਇਹ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ Gurudwara sahib ਜੀ ਦੇ, ਇਹੀ Gurudwara sahib ਹੈ, ਗੁਰਦੁਆਰਾ ਬੁਰਜ ਸਾਹਿਬ ਮਾਈ ਦੇਸਾ ਜੀ ਪਾਤਸ਼ਾਹੀ ਦਸਵੀਂ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, Gurudwara sahib ਜੀ ਦੇ ਦਰਸ਼ਨਦਾਰੇ ਕਰਦੇ ਹਾਂ ਔਰ ਇੱਥੋਂ ਦਾ ਜੋ ਇਤਿਹਾਸ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਇਹ ਜੋ Gurudwara sahib ਹੈ, ਇਹ ਮੁੱਖ ਸੇਵਾਦਾਰ ਬਾਬਾ ਜਸਵੀਰ ਸਿੰਘ ਜੀ ਅੰਸ਼ਵੰਸ਼ ਮਾਈ ਦੇਸਾ ਜੀ ਚੋਂ ਹਨ, ਉਹੀ ਜਿਹੜਾ ਹੈ ਇੱਥੋਂ ਦੀ ਜਿਹੜਾ ਸੇਵਾ ਸੰਭਾਲ ਕਰ ਰਹੇ ਹਨ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, Gurudwara sahib ਜੀ ਦੇ ਦਰਸ਼ਨਦਾਰੇ ਕਰਦੇ ਹਾਂ। ਉਹ ਇੱਥੇ ਜੋ ਮਹਾਰਾਜ ਦੀਆਂ ਜੋ ਵੀ ਨਿਸ਼ਾਨੀਆਂ ਹਨ, ਪਵਿੱਤਰ ਨਿਸ਼ਾਨੀਆਂ ਜਿਹੜੀਆਂ ਆਖਰੀ ਨਿਸ਼ਾਨੀਆਂ ਕਹਿੰਦੇ ਹਨ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਦੀਆਂ, ਉਹ ਪਵਿੱਤਰ ਨਿਸ਼ਾਨੀਆਂ ਜਿਹੜੀਆਂ ਹਾਲੇ ਵੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਤੇ ਆਓ ਆਪਾਂ ਅੰਦਰ ਚੱਲਦੇ ਹਾਂ, Gurudwara sahib ਜੀ ਦੇ ਦਰਸ਼ਨਦਾਰੇ ਕਰਦੇ ਹਾਂ। ਇਹ ਜੋ ਬੁਰਜ ਸਾਹਿਬ ਹੈ, ਇਹ ਬਹੁਤ ਪੁਰਾਣਾ ਹੈ, ਗੁਰੂ ਦੇ ਵੇਲੇ ਦਾ ਹੀ ਇਹ ਜਿਹੜਾ ਬੁਰਜ ਸਾਹਿਬ ਬਣਿਆ ਹੋਇਆ ਹੈ। ਤੇ ਆਓ ਆਪਾਂ ਜੋ ਇੱਥੋਂ ਦਾ ਜਿਹੜਾ ਹੈ ਇਤਿਹਾਸ ਹੈ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤਾਂ ਧੰਨ ਧੰਨ ਬ੍ਰਹਮ ਗਿਆਨੀ ਮਾਤਾ ਦੇਸਾ ਜੀ ਦਾ ਇਹ ਉਹ ਪਵਿੱਤਰ ਘਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ 9 ਦਿਨ ਠਹਿਰੇ ਸਨ। ਮਾਤਾ ਦੇਸਾ ਜੀ ਦਾ ਇਹ ਘਰ ਬੁਰਜ ਸਾਹਿਬ ਦਸ਼ਮੇਸ਼ ਪਿਤਾ ਜੀ ਦੀ ਚਰਨ ਛੋਹ ਪ੍ਰਾਪਤ ਦੁਨੀਆ ਦੇ ਵਿੱਚੋਂ ਇੱਕੋ ਇੱਕ ਆਖਰੀ ਨਿਸ਼ਾਨੀ ਹੈ ਜੋ ਅੱਜ ਵੀ ਸਹੀ ਸਲਾਮਤ ਹੈ। ਇਸ ਦੀਆਂ ਜਿਹੜੀਆਂ ਕੰਧਾਂ ਹਨ ਉਹ ਤਕਰੀਬਨ ਕੋਈ 5 ਤੋਂ 6 ਫੁੱਟ ਮੋਟੀਆਂ ਕੰਧਾਂ ਹਨ। ਇਹ ਜੋ ਤੁਸੀਂ ਐਗਜ਼ਾਸਟ ਫੈਨ ਦੇਖ ਰਹੇ ਹੋ, ਇਹ ਵੈਂਟੀਲੇਸ਼ਨ ਵਾਸਤੇ ਲੱਗਿਆ ਹੋਇਆ। ਅਸੀਂ ਖੁਦ ਅੱਖਾਂ ਨਾਲ ਦੇਖੀ ਹੈ, ਬਹੁਤ ਹੀ ਮੋਟੀ ਕੰਧ ਹੈ। ਉਸੇ ਤਰ੍ਹਾਂ ਪੁਰਾਣੀ ਕੰਧ ਜਿਹੜੀ ਹਲੇ ਵੀ ਸੰਭਾਲ ਕੇ ਰੱਖੀ ਹੋਈ ਹੈ। ਇਸ ਦੇ ਉੱਪਰ ਇੱਕ ਚੁਬਾਰਾ ਵੀ ਹੁੰਦਾ ਸੀ ਜੋ ਇਤਿਹਾਸ ਵਿੱਚ ਦੱਸਿਆ। ਇਹ ਜੋ ਤੁਸੀਂ ਪੌੜੀਆਂ ਦੇਖ ਰਹੇ ਹੋ, ਇਹ ਉੱਪਰ ਚੁਬਾਰੇ ਵੱਲ ਨੂੰ ਹੀ ਜਾਂਦੀਆਂ ਸਨ। ਤਾਂ ਹੁਣ ਜਿਹੜਾ ਹੈ ਇਹ ਲੈਂਟਰ ਪਾ ਕੇ ਉੱਪਰ ਜਿਹੜਾ ਹੈ ਦਰਬਾਰ ਸਾਹਿਬ ਬਣਾ ਦਿੱਤਾ ਗਿਆ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੈ। ਤਾਂ ਸੰਗਤ ਜੀ, ਜਿਸ ਪਲੰਘ ਸਾਹਿਬ ਜੀ ਦੇ ਹੁਣ ਤੁਸੀਂ ਦਰਸ਼ਨਦਾਰੇ ਕਰ ਰਹੇ ਹੋ, ਇਹ ਪਲੰਘ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਸਰੀਰਕ ਛੋਹ ਪ੍ਰਾਪਤ ਹੈ।
ਇਸ ਦੀਆਂ ਕੰਧਾਂ, ਛੱਤ ਅਤੇ ਗੇਟ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਹੈ, ਜਿਸ ਦੇ ਤੁਸੀਂ ਹੁਣ ਦਰਸ਼ਨਦਾਰੇ ਕਰ ਰਹੇ ਹੋ। ਇਸ ਦੀਆਂ ਜਿਹੜੀਆਂ ਛੱਤਾਂ ਹਨ, ਉਹ ਹਾਲੇ ਵੀ ਉਵੇਂ ਹੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਲੱਕੜਾਂ ਦੇ ਬਾਲਿਆਂ ਤੇ ਜਿਹੜੀ ਤੁਸੀਂ ਦੇਖ ਰਹੇ ਹੋ ਪੁਰਾਣੀ ਛੱਤ ਮੌਜੂਦ ਹੈ। ਇਹ ਬੁਰਜ ਸਾਹਿਬ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਪਵਿੱਤਰ ਨਿਸ਼ਾਨੀਆਂ ਮਾਤਾ ਦੇਸਾ ਜੀ ਦਾ ਪਰਿਵਾਰ ਜੋ 1706 ਈਸਵੀ ਤੋਂ ਸੰਭਾਲਦਾ ਆ ਰਿਹਾ ਹੈ। ਮੌਜੂਦਾ ਸਮੇਂ ਵਿੱਚ ਭਾਈ ਦੇਸਾ ਜੀ ਦੀ 10ਵੀਂ ਪੀੜ੍ਹੀ ਵਿੱਚੋਂ ਬਾਬਾ ਜਸਵੀਰ ਸਿੰਘ ਇਸ ਸਥਾਨ ਦੀ ਜਿਹੜੀ ਸੇਵਾ ਸੰਭਾਲ ਕਰ ਰਹੇ ਹਨ। ਤਾਂ ਸੰਗਤ ਜੀ, ਆਓ ਹੁਣ ਆਪਾਂ ਦਰਸ਼ਨ ਕਰਦੇ ਹਾਂ ਉਹਨਾਂ ਪਵਿੱਤਰ ਨਿਸ਼ਾਨੀਆਂ ਦੇ, ਜਿਹੜੀਆਂ ਹਾਲੇ ਵੀ ਸੰਭਾਲ ਕੇ ਰੱਖੀਆਂ ਹੋਈਆਂ ਹਨ। ਤਾਂ ਸੰਗਤ ਜੀ, ਇਹ ਜੋ ਤੁਸੀਂ ਦਰਵਾਜ਼ਾ ਸਾਹਿਬ ਦੇਖ ਰਹੇ ਹੋ, ਇਹ ਉਸੇ ਹੀ ਬੁਰਜ ਸਾਹਿਬ ਜੀ ਦਾ ਦਰਵਾਜ਼ਾ ਹੈ, ਜੋ ਹਲੇ ਵੀ ਉਸੇ ਤਰ੍ਹਾਂ ਸੰਭਾਲ ਕੇ ਰੱਖਿਆ ਹੋਇਆ ਹੈ, ਜੋ ਪੁਰਾਣਾ ਲੱਕੜੀ ਦਾ ਬਣਿਆ ਹੋਇਆ ਹੈ। ਇਹ ਜੋ ਦਰਵਾਜ਼ਾ ਪੁਰਾਤਨ ਹੈ, ਬੁਰਜ ਸਾਹਿਬ ਜੀ ਦਾ ਜੋ ਬਣਿਆ ਹੋਇਆ ਹੈ, ਤਾਂ ਹਲੇ ਵੀ ਉਸੇ ਤਰ੍ਹਾਂ ਹੀ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਸੰਗਤ ਜੀ, ਇਹ ਜੋ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਸੰਗੂ ਜੀ ਦੇ ਗਾਤਰੇ ਦੀਆਂ ਕਿਰਪਾਨਾਂ ਤੇ ਖੰਡਾ ਸਾਹਿਬ ਹੈ, ਜੋ ਤੁਸੀਂ ਦਰਸ਼ਨਦਾਰੇ ਕਰ ਰਹੇ ਹੋ। ਤਾਂ ਸੰਗਤ ਜੀ, ਹੁਣ ਤੁਸੀਂ ਜੋ ਪੀੜਾ ਸਾਹਿਬ ਜੀ ਦੇ ਦਰਸ਼ਨਦਾਰੇ ਕਰ ਰਹੇ ਹੋ, ਇਹ ਧੰਨ ਧੰਨ ਮਾਤਾ ਸਾਹਿਬ ਕੌਰ ਜੀ ਦਾ ਪਵਿੱਤਰ ਪੀੜਾ ਸਾਹਿਬ ਹੈ, ਜਦੋਂ ਮਾਤਾ ਸਾਹਿਬ ਕੌਰ ਜੀ ਇਸ ਪੀੜੇ ਤੇ ਆ ਕੇ ਬਿਰਾਜੇ ਸਨ। ਤਾਂ ਸੰਗਤ ਜੀ, ਹੁਣ ਤੁਸੀਂ ਜੋ ਦਸਤਾਰ ਸਾਹਿਬ ਜੀ ਦੇ ਦਰਸ਼ਨਦਾਰੇ ਕਰ ਰਹੇ ਹੋ, ਇਹ ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਦੀ ਪਵਿੱਤਰ ਦਸਤਾਰ ਹੈ, ਜੋ ਤੁਸੀਂ ਦਰਸ਼ਨਦਾਰੇ ਕਰ ਰਹੇ ਹੋ ਤੇ ਉਸੇ ਤਰ੍ਹਾਂ ਹੀ ਬੜੀ ਹੀ ਸੰਭਾਲ ਕੇ ਰੱਖੀ ਹੋਈ ਹੈ। ਬਹੁਤ ਹੀ ਸੇਵਾ ਭਾਵਨਾ ਨਾਲ ਇਹ ਜੋ ਸ਼ਸਤਰ ਹਨ, ਦਸਤਾਰਾਂ ਹਨ ਮਹਾਰਾਜ ਦੀਆਂ, ਜੋ ਵੀ ਨਿਸ਼ਾਨੀਆਂ ਹਨ, ਬੜੇ ਹੀ ਧਿਆਨ ਦੇ ਨਾਲ ਜਿਹੜਾ ਹੈ ਸ਼ੀਸ਼ੇ ਦੇ ਸ਼ੋਕੇਸ ਵਿੱਚ ਸੰਭਾਲ ਕੇ ਰੱਖੀਆਂ ਹੋਈਆਂ ਹਨ। ਤਾਂ ਤੁਸੀਂ ਵੀ ਇਹਨਾਂ ਦੇ ਇੱਕ ਵਾਰੀ ਜ਼ਰੂਰ ਆ ਕੇ ਦਰਸ਼ਨਦਾਰੇ ਕਰੋ। ਤਾਂ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਚਾਦਰ ਜੀ ਦੇ।
ਤਾਂ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਦੇਸਾ ਜੀ ਦੀ ਪਵਿੱਤਰ ਪਜਾਮੀ ਔਰ ਮਾਤਾ ਦੇਸਾ ਜੀ ਦਾ ਜੋ ਪਵਿੱਤਰ ਘੱਗਰਾ ਹੈ, ਉਹ ਸ਼ੀਸ਼ੇ ਦੇ ਸ਼ੋਕੇਸ ਵਿੱਚ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਸੰਗਤ ਜੀ, ਹੁਣ ਤੁਸੀਂ ਜੋ ਦਰਸ਼ਨ ਕਰ ਰਹੇ ਹੋ ਪਵਿੱਤਰ ਖੜਾਵਾਂ ਦੇ, ਇਹ ਪਵਿੱਤਰ ਖੜਾਵਾਂ ਮਾਤਾ ਸੁੰਦਰ ਕੌਰ ਜੀ ਦੀਆਂ ਹਨ, ਜੋ ਤੁਸੀਂ ਦਰਸ਼ਨ ਕਰ ਰਹੇ ਹੋ ਸ਼ੀਸ਼ੇ ਦੇ ਵਿੱਚ ਬੜੇ ਹੀ ਸਤਿਕਾਰ ਦੇ ਨਾਲ ਸੰਭਾਲ ਕੇ ਰੱਖੀਆਂ ਹੋਈਆਂ ਹਨ। ਤਾਂ ਤੁਸੀਂ ਵੀ ਇਹਨਾਂ ਪਵਿੱਤਰ ਖੜਾਵਾਂ ਦੇ ਜ਼ਰੂਰ ਆ ਕੇ ਇੱਕ ਵਾਰੀ ਜ਼ਰੂਰ ਦਰਸ਼ਨ ਕਰੋ। ਤਾਂ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਦਾ ਪਵਿੱਤਰ ਕਛਹਿਰਾ, ਜੋ ਕਿ ਬੜੇ ਹੀ ਆਦਬ ਸਤਿਕਾਰ ਦੇ ਨਾਲ ਸ਼ੀਸ਼ੇ ਦੇ ਸ਼ੋਕੇਸ ਵਿੱਚ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਸੰਗਤ ਜੀ, ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਮਾਤਾ ਸਾਹਿਬ ਕੌਰ ਜੀ ਦੀ ਪਵਿੱਤਰ ਗੁਰਗਾਬੀ ਔਰ ਉਸ ਦਾ ਤੱਲਾ, ਜੋ ਕਿ ਸ਼ੀਸ਼ੇ ਦੇ ਸ਼ੋਕੇਸ ਵਿੱਚ ਬੜੇ ਹੀ ਸਤਿਕਾਰ ਦੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਸੰਗਤ ਜੀ, ਹੁਣ ਤੁਸੀਂ ਜੋ ਤਵੀ ਦੇ ਦਰਸ਼ਨ ਕਰ ਰਹੇ ਹੋ, ਇਹ ਜਦੋਂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਾਹਾਰਾਜ ਜੀ ਇੱਥੇ ਆਏ ਸਨ ਤੇ ਉਹਨਾਂ ਦੇ ਤੇ ਉਹਨਾਂ ਦੇ ਪਰਿਵਾਰ ਵਾਸਤੇ ਜੋ ਲੰਗਰ ਤਿਆਰ ਕੀਤਾ ਗਿਆ ਸੀ, ਉਸ ਸਮੇਂ ਲੰਗਰ ਤਿਆਰ ਕਰਦੇ ਸਮੇਂ ਇਹ ਜੋ ਤਵੀ ਵਰਤੀ ਗਈ ਸੀ, ਤਾਂ ਹੁਣ ਸ਼ੀਸ਼ੇ ਦੇ ਸ਼ੋਕੇਸ ਵਿੱਚ ਬੜੇ ਹੀ ਸਤਿਕਾਰ ਦੇ ਨਾਲ ਸੰਭਾਲ ਕੇ ਰੱਖੀ ਹੋਈ ਹੈ, ਜੋ ਤੁਸੀਂ ਇਸ ਟਾਈਮ ਦਰਸ਼ਨ ਕਰ ਰਹੇ ਹੋ।
ਤਾਂ ਸੰਗਤ ਜੀ, ਇਹ ਜੋ ਤੁਸੀਂ ਪੁਰਾਤਨ ਚੁੱਲ੍ਹਾ ਦੇਖ ਰਹੇ ਹੋ, ਇਹ ਉਸੇ ਸਮੇਂ ਦਾ ਹੀ ਹੈ ਜਦੋਂ ਮਹਾਰਾਜ ਇੱਥੇ ਆਏ ਸਨ, ਉਹਨਾਂ ਦਾ ਪਰਿਵਾਰ ਇੱਥੇ ਆਇਆ ਸੀ, ਤਾਂ ਉਸ ਸਮੇਂ ਇਸੇ ਦੇ ਉੱਤੇ ਹੀ ਜਿਹੜਾ ਹੈ ਲੰਗਰ ਤਿਆਰ ਕੀਤਾ ਗਿਆ ਸੀ। ਤਾਂ ਪੁਰਾਤਨ ਜਿਹੜਾ ਚੁੱਲ੍ਹਾ ਹੈ ਉਸੇ ਤਰ੍ਹਾਂ ਹਲੇ ਹੀ ਸੰਭਾਲ ਕੇ ਰੱਖਿਆ ਹੋਇਆ ਹੈ। ਤਾਂ ਸੰਗਤ ਜੀ, ਇਹ ਸੀ ਅੱਜ ਦੀ ਵੀਡੀਓ, ਔਰ ਅਗਰ ਅੱਜ ਦੀ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਤੁਸੀਂ ਸ਼ੇਅਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਅਗਰ ਇਤਿਹਾਸ ਵਗੈਰਾ ਦੱਸਦਿਆਂ ਕੋਈ ਵੀ ਗਲਤੀ ਹੋ ਜਾਂਦੀ ਹੈ ਵੀਡੀਓ ਵਗੈਰਾ ਬਣਾਉਂਦਿਆਂ, ਤਾਂ ਸਾਡੀ ਗਲਤੀ ਨੂੰ ਜ਼ਰੂਰ ਤੁਸੀਂ ਮਾਫ ਕਰ ਦੇਣਾ। ਤਾਂ ਦਿਓ ਇਜਾਜ਼ਤ, ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।